ਅੱਜ ਅਮਰੀਕਾ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ, ਕ੍ਰੈਕਡਾਊਨ ਔਨ ਇਲੀਗਲ ਇਮੀਗ੍ਰੇਸ਼ਨ ਤੇ ਆਈਸ ਵਾਲੇ ਜਿਹੜੇ ਕ੍ਰੈਕਡਾਊਨ ਕਰ ਰਹੇ ਆ। ਏ ਡੇ ਵਿਦਆਊਟ ਮੈਕਸੀਕਨਸ ਕਰਕੇ ਵੀ, A Day Without Immigrants nation wide initiative ਇਹ ਲਿਆ ਗਿਆ ਆ, ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚ ਜੋ ਪ੍ਰੋਟੈਸਟ ਆ ਵੱਡੀ ਗਿਣਤੀ 'ਚ ਹੋ ਰਹੇ ਆ। ਸਾਡੇ ਇੱਥੇ ਸੈਨੋਜ਼ੇ ਦੇ ਵਿੱਚ ਵੀ ਅੱਜ ਬਹੁਤ ਵੱਡਾ ਇੱਕ ਪ੍ਰੋਟੈਸਟ ਹੋ ਰਿਹਾ ਆ। ਲਾਸ ਐਂਜਲਸ ਦਾ ਫਰੀਵੇ ਇੱਕ ਸੌ ਇੱਕ ਪ੍ਰੋਟੈਸਟਰਸ ਵੱਲੋਂ ਬਲੌਕ ਕਰ ਦਿੱਤਾ ਗਿਆ ਸੀ ਡਾਊਨਟਾਊਨ ਲਾਸ ਐਂਜਲਸ। ਸੋ ਪੁਲਿਸ ਵਾਲਿਆਂ ਨੇ ਕਿਹਾ ਵੀ ਜਿਹੜਾ ਵੀ ਕੋਈ ਉੱਧਰ ਨੂੰ ਜਾਂਦਾ ਆ, ਉਹ ਹੋਰ ਕੋਈ ਰਸਤਾ ਲੈ ਕੇ ਜਾਵੇ। ਓਲੀਵਰਾ ਸਟਰੀਟ ਦੇ ਉੱਤੇ ਨੌ ਵਜੇ ਦੇ ਕਰੀਬ ਕੱਲ ਪ੍ਰੋਟੈਸਟ ਹੋਇਆ ਸੀ। ਅੱਜ ਵੀ ਉੱਥੇ ਹਾਲਾਂਕਿ ਬਹੁਤ ਵੱਡਾ ਪ੍ਰੋਟੈਸਟ ਹੋ ਰਿਹਾ ਹੈਗਾ। ਸੋ ਡਾਊਨਟਾਊਨ ਲਾਸ ਐਂਜਲਸ 'ਚ ਹਾਈਵੇ ਇੱਕ ਸੌ ਦਸ ਤੇ ਮਿਸ਼ਨ ਰੋਡ ਦੇ ਉੱਤੇ ਵੱਡਾ ਬਲਾਕ ਲੱਗਿਆ ਰਿਹਾ। ਲੋਕਾਂ ਨੇ ਸਪੈਨਿਸ਼, ਮੈਕਸੀਕੋ ਦੇ ਝੰਡੇ ਤੇ ਨਾਲ ਅਮਰੀਕਾ ਦੇ ਝੰਡੇ ਵੀ ਜਿਹੜੇ ਚੱਕੇ ਹੋਏ ਸੀਗੇ। ਦੂਜੇ ਪਾਸੇ ਆਈਸ ਵਾਲੇ ਧੜਾ ਧੜ ਛਾਪੇ ਮਾਰ ਰਹੇ ਆ। ਅੱਜ ਖਬਰ ਇਹ ਆ ਰਹੀ ਹੈ California ਦੇ ਵਿੱਚ ਸਲੀਨਸ ਤੇ ਸੀ ਸਾਈਡ ਉੱਥੇ ਐਕਟੀਵਿਟੀ ਰਿਪੋਰਟ ਕੀਤੀ ਗਈ ਆ। ਕੰਕੜ ਦੇ ਵਿੱਚ ਆਈਸ ਵਾਲਿਆਂ ਨੇ ਅਰੈਸਟ ਕੀਤੇ ਆ, ਜਿੱਥੇ ਹੁਣ ਨਵੀਂ ਇਮੀਗ੍ਰੇਸ਼ਨ ਕੋਰਟ ਹੈਗੀ ਆ। ਸੋ ਇਸ ਤੋਂ ਬਿਨਾਂ ਫਿਲਾਡੈਲਫੀਆ ਦੇ ਵਿੱਚ ਕਾਰ ਵਾਸ਼ ਦੇ ਉੱਤੇ ਲੋਕ ਅਰੈਸਟ ਕੀਤੇ ਗਏ ਹੈਗੇ ਆ। ਕੋਲੰਬਸ ਦੇ ਵਿੱਚ ਗੈਨੀਅਨ ਮੂਲ ਦਾ ਬੰਦਾ ਜਿਹੜਾ ਇੱਕ ਅਰੈਸਟ ਕੀਤਾ ਗਿਆ ਹੈਗਾ। ਓਰੇਗਨ ਦੇ ਵਿੱਚ ਵੀ ਅਰੈਸਟ ਕੀਤੇ ਗਏ ਹੈਗੇ ਆ। ਫਰਿਜ਼ਨੋ ਦੇ ਵਿੱਚ ਵੱਡਾ ਪ੍ਰੋਟੈਸਟ ਹੋ ਰਿਹਾ ਆ ਆਈਸ ਰੇਡਸ ਦੇ ਅਗੇਂਸਟ, ਟਰੰਪ ਹੋਣਾਂ ਦੀਆਂ ਇਮੀਗ੍ਰੇਸ਼ਨ ਪਾਲਿਸੀ ਦੇ ਅਗੇਂਸਟ।
ਜੀ ਬਿਲਕੁਲ, ਅੱਜ ਜਿਹੜੇ ਮੈਕਸੀਕਨ ਅਮਰੀਕਨ ਲੋਕ ਆ, ਉਹਨਾਂ ਨੇ ਬਾਈਕਾਟ ਦਾ ਸੱਦਾ ਜਿਹੜਾ ਉਹ ਦਿੱਤਾ ਆ। ਸਕੂਲਾਂ ਤੇ, ਕੰਮਾਂ ਤੇ, ਬਿਜ਼ਨੈਸਸ ਤੇ, ਸ਼ਾਪਿੰਗ ਤੇ, ਕੰਮਕਾਜ ਕਹਿੰਦੇ ਵੀ ਕਾਫੀ ਹੱਦ ਤੱਕ ਕਈ ਥਾਵਾਂ ਦੇ ਉੱਤੇ ਪ੍ਰਭਾਵਿਤ ਹੋ ਸਕਦਾ ਹੈ। ਆਲਰੇਡੀ ਪ੍ਰਭਾਵਿਤ ਤਾਂ ਹੋਇਆ ਸੀਗਾ ਰੇਡਸ ਦੇ ਕਰਕੇ, ਬਹੁਤ ਸਾਰੇ ਲੋਕ ਡਰਾਂ ਕਰਕੇ ਹੀ ਕੰਮਾਂ ਤੇ ਜਿਹੜਾ ਉਹ ਨਹੀਂ ਸੀ ਜਾ ਰਹੇ। ਕਈਆਂ ਨੇ ਤਾਂ ਆਪਣੇ ਜਿਹੜੇ ਹਰਜੋਤ ਸਿੰਘ ਜੀ ਨਿਆਣੇ ਵੀ ਸਕੂਲੇ ਜਿਹੜੇ ਘੱਲਣੇ ਉਹ ਬੰਦ ਕਰ ਦਿੱਤੇ ਸੀਗੇ ਵੀ ਕਿਉਂਕਿ ਫੜੋ ਫੜਾਈ ਜਿਹੜੀ ਉਹ ਬਹੁਤ ਤੇਜ਼ੀ ਦੇ ਨਾਲ ਜਿਹੜੀ ਉਹ ਹੋ ਰਹੀ ਹੈਗੀ ਆ। ਤੇ ਕੱਲਾ ਅਮਰੀਕਾ ਦਾ ਸ਼ਾਇਦ ਹੀ ਕੋਈ ਹਿੱਸਾ ਹੋਵੇ ਹਰਜੋਤ ਸਿੰਘ ਜੀ ਜਿੱਥੇ ਪ੍ਰੋਟੈਸਟ ਜਿਹੜੇ ਉਹ ਨਾ ਹੋ ਰਹੇ ਹੋਣ। ਕੱਲਾ California ਨਹੀਂ, ਮੁਲਕ ਦੇ ਹੋਰ ਸੂਬਿਆਂ ਦੇ ਵਿੱਚ ਵੀ ਇਹਨਾਂ ਪ੍ਰੋਟੈਸਟ ਦੀ ਰਿਪੋਰਟਸ ਲਗਾਤਾਰ ਜਿਹੜੀ ਉਹ ਆ ਰਹੀ ਆ। ਅ ਡੇ ਵਿਦਆਊਟ ਇਮੀਗ੍ਰੈਂਟ ਕਰਕੇ ਮੈਨੂੰ ਲੱਗਦਾ ਇੱਕ ਮੂਵੀ ਵੀ ਸੀਗੀ ਕਾਫੀ ਦਹਾਕੇ ਪਹਿਲਾਂ ਜਿਹੜੀ ਉਹ ਬਣੀ ਸੀਗੀ, ਪਰ ਹੁਣ ਉਹ ਜਿਹੜੀ ਰਿਐਲਿਟੀ ਇੱਥੇ ਕਿੱਦਾਂ ਦੀ ਹੋਊਗੀ ਇਹ ਦੇਖਣ ਵਾਲੀ ਗੱਲ ਆ। ਬਹੁਤ ਸਾਰੇ ਲੋਕਾਂ ਦੇ ਕੰਮਕਾਜ ਨੂੰ ਜਿਹੜਾ ਇਸ ਦੇ ਉੱਤੇ ਅਸਰ ਜਿਹੜਾ ਉਹ ਪੈਣਾ ਹੀ ਪੈਣਾ ਆ ਜਦੋਂ ਲੋਕ ਪ੍ਰੋਟੈਸਟ ਕਰਦੇ ਨੇ। ਕੱਲ ਜਿਹੜਾ ਫਰੀਵੇ ਇੱਕ ਸੌ ਇੱਕ ਆ, ਬੜਾ ਫੇਮਸ ਫਰੀਵੇ ਆ California ਦਾ, ਐਲ ਏ ਦੇ ਵਿੱਚ ਪੂਰੀ ਤਰ੍ਹਾਂ ਉਹ ਠੱਪ ਜਿਹੜਾ ਉਹ ਹੋ ਗਿਆ ਸੀਗਾ।
ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਡਾਊਨਟਾਊਨ ਐਲਏ ਦੇ ਵਿੱਚ ਲੋਕਾਂ ਨੇ ਇੱਕ ਸੌ ਇੱਕ ਫਰੀਵੇ ਆ, ਉਸ ਨੂੰ ਟਰੰਪ ਹੋਣਾਂ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਦੇ ਉਲਟ ਕਰਕੇ ਜਿਹੜਾ ਆ ਉਹ ਸ਼ਟ ਡਾਊਨ ਕਰ ਦਿੱਤਾ। ਕਹਿੰਦੇ ਵੀ ਕਈ ਲੋਕ, ਜਿੱਦਾਂ ਤੁਸੀਂ ਦੱਸਿਆ ਵੀ ਮੈਕਸੀਕਨ ਜਿਹੜੇ ਝੰਡਿਆਂ ਦੇ ਵਿੱਚ, ਸਲਵਾਡੋਰੀਅਨ ਫਲੈਗਸ ਦੇ ਵਿੱਚ ਜਿਹੜਾ ਉਹ ਪਹੁੰਚੇ। ਸਿਟੀ ਹਾਲ ਦੇ ਇਰਦ ਗਿਰਦ ਕਹਿੰਦੇ ਵੀ ਡੈਮੋਨਸਟ੍ਰੇਟ ਜਿਹੜੇ ਡੈਮੋਨਸਟ੍ਰੇਟਰਸ ਆ, ਮੁਜ਼ਾਹਰਾਕਾਰੀ ਆ, ਉਹ ਦੁਪਹਿਰੋਂ ਬਾਅਦ ਇਕੱਠੇ ਹੋਣੇ ਜਿਹੜੇ ਉਹ ਸ਼ੁਰੂ ਹੋਏ। State wide tactical alert issue ਕਰਨਾ ਪੈ ਗਿਆ ਕੱਲ ਐਲਏ ਦੀ ਪੁਲਿਸ ਨੂੰ ਤਕਰੀਬਨ ਸ਼ਾਮੀ ਸੱਤ ਵਜੇ। ਐਲਏ ਦੇ ਪੁਲਿਸ ਆਫੀਸਰ ਡਾਊਨਟਾਊਨ ਦੇ ਵਿੱਚ ਪੂਰੀ ਤਰ੍ਹਾਂ ਰਾਇਟ ਗੇਅਰ ਦੇ ਨਾਲ, helmet, batons, less than lethal weapons ਦੇ ਨਾਲ ਉਹ ਉੱਥੇ ਜਿਹੜੇ ਉਹ ਖੜੇ ਸੀਗੇ। ਯੂਨੀਅਨ ਸਟੇਸ਼ਨ ਦੇ ਨਜ਼ਦੀਕ ਕਹਿੰਦੇ ਵੀ ਆਫੀਸਰਸ ਆ, ਉਹਨਾਂ ਨੇ ਲਾਈਨਾਂ ਬਣਾਈਆਂ ਤਾਂ ਜੋ ਜਿਹੜੇ ਪ੍ਰੋਟੈਸਟਰਸ ਆ ਉਹਨਾਂ ਨੂੰ ਉੱਥੇ ਰੋਕਿਆ ਜਾ ਸਕੇ ਤੇ ਬਾਅਦ 'ਚ ਪੁਸ਼ ਬੈਕ ਜਿਹੜਾ ਉਹ ਕੀਤਾ ਜਾ ਸਕੇ। ਉੱਦਾਂ ਕਹਿੰਦੇ ਵੀ ਕਿਸੇ ਵੀ ਰਿਪੋਰਟ ਨਹੀਂ ਆਈ ਵੀ ਅਰੈਸਟ ਜਾਂ ਕਿਸੇ ਇੰਜਰੀ ਦੀ, ਪਰ ਪੁਲਿਸ ਜਿਹੜੀ ਆ ਰਾਤ ਦਸ ਵਜੇ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀ ਆ ਉਹ ਜਿਹੜੀ ਉਹ ਰਹੀ ਆ। ਵੀਡੀਓਜ਼ ਆਈਆਂ ਬਾਅਦ ਦੇ ਵਿੱਚ ਵੀ ਪੁਲਿਸ ਜਿਹੜੀ ਆ ਆਈ ਤੇ ਪ੍ਰੋਟੈਸਟਰਸ ਨੂੰ ਉੱਥੋਂ ਜਿਹੜੀ ਉਹ ਖਿਦੜਨ ਦੇ ਲਈ ਕਹਿੰਦੇ ਵੀ ਹੁਣ ਤੁਸੀਂ ਨਿਕਲ ਜਾਓ ਇੱਥੋਂ, ਤੇ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਆ। ਸੋ ਸਦਰਨ ਬਾਰਡਰ ਦੀ ਕ੍ਰਾਈਸਿਸ ਨੂੰ ਟਰੰਪ ਹੋਣਾਂ ਨੇ ਡਿਕਲੇਅਰ ਕੀਤਾ ਸੀ। ਉਸ ਤੋਂ ਬਾਅਦ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਆਈਸ ਦੇ ਦੁਆਰਾ, ਸੀਬੀਪੀ ਦੇ ਦੁਆਰਾ ਛਾਪੇਮਾਰੀ ਜਿਹੜੀ ਉਹ ਚੱਲੀ ਆ, ਤੇ ਉਸ ਤੋਂ ਇਲਾਵਾ ਉਹਨਾਂ ਨੇ ਬਹੁਤ ਜ਼ਿਆਦਾ ਲੋਕ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਡਿਪੋਰਟ ਵੀ ਜਿਹੜੇ ਉਹ ਕਰਨੇ ਸ਼ੁਰੂ ਕਰ ਦਿੱਤੇ ਸੀ। ਫਿਰ ਉਸ ਤੋਂ ਉਪਰੰਤ ਅੱਜ ਜਿਹੜਾ ਵੀਕਐਂਡ ਆ, ਬੀਤਿਆ ਵੀਕਐਂਡ ਆ, ਇੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਪ੍ਰੋਟੈਸਟ ਆ ਉਹ ਦੇਖੇ ਗਏ। ਕਈਆਂ ਨੇ ਮਾਗਾ ਦਾ ਸਾਈਨ ਆ ਉਸ ਦੀ ਡੈਫੀਨੇਸ਼ਨ ਚੇਂਜ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ, ਮੈਕਸੀਕਨ ਆਲਵੇਜ਼ ਗੈਟ ਅਕ੍ਰੋਸ। ਉਹਨਾਂ ਨੇ ਮਾਗਾ ਦਾ ਮੇਕ ਅਮਰੀਕਾ ਗ੍ਰੇਟ ਅਗੇਨ ਦਾ ਇਹ ਚੀਜ਼ ਜਿਹੜੀ ਉਹ ਜਿਹੜੀ ਉਹ ਬਣਾ ਦਿੱਤੀ। Don't bite the hand that feeds you, ਖਾਸ ਕਰਕੇ ਜਿਹੜੇ ਐਗਰੀਕਲਚਰ ਵਰਕਰਸ ਆ ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਉਹ ਉਹਨਾਂ ਨੇ ਇਹ ਕਹਿ ਲਓ ਵੀ ਜੋੜ ਕੇ ਜਿਹੜਾ ਉਹ ਦਿਖਾਇਆ ਹੈਗਾ ਆ। ਸੋ ਨੌਜਵਾਨਾਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਜਿਹੜੇ ਹਰਜੋਤ ਸਿੰਘ ਜੀ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਲੋਕ ਦੇਖੇ ਗਏ।
ਜੀ, ਸੋ ਬਿਲਕੁਲ ਮੈਂ ਜਿੰਨੇ ਕੁ ਪ੍ਰੋਟੈਸਟ ਦੇਖ ਰਿਹਾ, ਫੋਟੋਆਂ ਦੇਖ ਰਿਹਾ, ਕਿਤੇ ਵੀ ਮੈਨੂੰ ਕੋਈ Punjabi ਬੰਦਾ ਨਹੀਂ ਦਿਸਿਆ ਹੈਗਾ। ਹਮੇਸ਼ਾ ਫਿਰ ਆਪਾਂ ਗੱਲਾਂ ਕਰਦੇ ਰਹਿੰਦੇ ਆ ਫੇਸਬੁੱਕ ਤੇ, ਸੋਸ਼ਲ ਮੀਡੀਆ ਦੇ ਉੱਤੇ ਵੀ ਆਹ ਧੱਕਾ ਹੋ ਰਿਹਾ, ਹੋ ਰਿਹਾ, ਤੇ ਜਿੱਥੇ ਹੁੰਦਾ ਉੱਥੇ ਵੀ ਤੁਸੀਂ ਬੋਲਦੇ ਨਹੀਂ। ਇਹ ਵੈਸੇ ਆਪਾਂ ਟਰੱਕਾਂ ਵਾਲੇ ਪ੍ਰੋਟੈਸਟ ਜਾਂ ਹੋਰ ਪ੍ਰੋਟੈਸਟਾਂ 'ਚ ਵੀ ਦੇਖਿਆ ਹੈਗਾ। ਸੋ ਜੇ ਆਈਸ ਦੀ ਐਕਟੀਵਿਟੀ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ, ਸਲੀਨਸ ਬੇ ਏਰੀਏ ਦੇ ਲਾਗੇ ਤੇ ਸੀ ਸਾਈਡ ਵਾਲੇ ਟਾਊਨ, ਇੱਥੋਂ ਇੱਕ ਸਾਡੇ ਸਰੋਤੇ ਕਹਿ ਰਹੇ ਆ ਵੀ ਜਦੋਂ ਕੋਰਟ ਜਾਂਦੇ ਆ ਹੈਰੀ ਹੁਣੀ ਵੀ ਉੱਥੋਂ ਡਿਪੋਰਟ ਕਰੀ ਜਾਂਦੇ ਆ, ਇਹਦੇ ਬਾਰੇ ਕੋਈ ਕਨਫਰਮ ਨਹੀਂ ਹੈ।
ਜੇ ਕਿਸੇ ਕੋਲ ਕੋਈ ਹੋਇਆ ਤਾਂ ਜ਼ਰੂਰ ਸਾਨੂੰ ਕਾਲ ਕਰਕੇ ਦੱਸ ਦਿਓ। ਅਟਾਰਨੀ ਜਿਹੜੇ ਜੇ terkiana, ਉਹਨਾਂ ਨੇ ਵੀ ਨਹੀਂ ਕੱਲ ਦੱਸਿਆ ਸੀਗਾ।
ਨਹੀਂ, ਉਹ ਦੱਸਦੇ ਸੀਗੇ, ਕਹਿੰਦੇ ਵੀ ਜੇ ਅ, ਜਿਹੜਾ ਲੇਕਨ ਰਾਈਲੀ ਐਕਟ ਤੋਂ ਬਾਅਦ ਚ ਜੇ ਤੁਸੀਂ ਅ, ਉਸ ਦੇ ਵਿੱਚ ਮੈਂਡੇਟੋਰੀ ਡਿਟੈਂਸ਼ਨ ਚ ਆਉਂਦੇ ਆ, ਤਾਂ ਫਿਰ ਹੋ ਸਕਦਾ ਵੀ ਤੁਹਾਨੂੰ ਤਰੀਕ ਤੋਂ ਬਾਅਦ ਨਾਲ ਦੇ ਨਾਲ ਉੱਥੋਂ ਅ, ਜਿਹੜਾ ਉਹ ਫੜ ਲਿਆ ਜਿਹੜਾ ਉਹ ਜਾਵੇ।
ਸੋ ਜੀ
ਅ, ਇਹ ਵੀ ਇੱਕ ਪਹਿਲਾਂ ਇਹ ਪੁਰਾਣਾ ਟੈਕਟਿਕ ਰਿਹਾ ਹੈ, ਕੋਰਟ ਦੇ ਬਾਹਰ ਆਈਸ ਤੇ ਜਿਹੜੀ ਉਹ ਛਾਪੇਮਾਰੀ, ਜਿਹੜੇ ਅਸਾਈਲਮ ਦੇ ਕੇਸਾਂ ਵਾਲੇ ਆ ਵੀ ਉੱਥੇ ਪਹੁੰਚਣ ਨਾ। ਜਦੋਂ ਬੰਦਾ ਪਹੁੰਚਦਾ ਨਹੀਂ ਹੈ ਤੇ ਕੇਸ ਆਪਣੇ ਆਪ ਖਰਾਬ ਜਿਹੜਾ ਉਹ ਹੁੰਦਾ ਆ, ਤਾਂ ਦੂਜੇ ਪਾਸੇ ਬੰਦੇ ਨੂੰ ਇਹ ਡਰ ਹੁੰਦਾ ਆ ਵੀ ਮੈਂ ਅੰਦਰ ਨਾ ਹੋ ਜਾਵਾਂ। ਸੋ ਲੇਕਨ ਰਾਈਲੀ ਐਕਟ ਨੇ ਜਿਹੜੀ ਇਮੀਗ੍ਰੇਸ਼ਨ ਦਾ ਜਿਹੜਾ ਕਿਹੜਾ ਸਿਨੈਰੀਓ ਆ, ਉਸ ਨੂੰ ਹੋਰ ਵੀ ਅ, ਅ, ਇੱਕ ਤਰੀਕੇ ਦੇ ਨਾਲ ਜਿਹੜਾ ਉਹ ਚੇਂਜ ਕਰ ਦੇਣਾ ਹੈਗਾ ਆ। ਸੋ ਉਹ ਉਹ ਫਰਕ ਤਾਂ ਜਿਹੜਾ ਜਿਹੜਾ ਹਰਜੋਤ ਸਿੰਘ ਜੀ ਅ, ਪੈ ਪੈ ਹੀ ਰਿਹਾ ਹੈ ਤੇ ਉਹ ਨਜ਼ਰ ਵੀ ਆ ਰਿਹਾ ਹੈਗਾ।
ਜੀ ਸੋ ਲਗਭਗ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਈਸ ਦੀਆਂ ਜਿਹੜੀਆਂ ਰੇਡਸ ਆ ਉਹ ਪੈ ਰਹੀਆਂ ਆ। ਆਪਾਂ ਕਾਫੀ ਜ਼ਿਆਦਾ ਜਿਹੜੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ ਵੀ ਕਿੱਥੇ-ਕਿੱਥੇ ਹੋ ਰਿਹਾ। ਜਿਹੜੇ ਪ੍ਰੋਟੈਸਟ ਆ ਉਹ California ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਹੋ ਰਹੇ ਆ, ਟੈਕਸਸ 'ਚ ਹੋ ਰਹੇ ਆ, ਕੋਲੋਰਾਡੋ 'ਚ ਹੋ ਰਹੇ ਹੈਗੇ ਆ, ਨਿਊਯਾਰਕ ਦੇ ਵਿੱਚ ਵੀ ਹੋ ਰਹੇ ਹੈਗੇ ਆ। ਤੇ ਅੱਜ ਸ਼ਾਮ ਤਾਈਂ ਆਊਗੀਆਂ ਖਬਰਾਂ ਵੀ ਕਿੱਥੇ-ਕਿੱਥੇ ਤਾਈਂ ਜਿਹੜੇ ਆ ਪ੍ਰੋਟੈਸਟ ਹੋਏ ਆ। ਬਹੁਤ ਸਾਰੇ ਜਿਹੜੇ ਇਲੈਕਟਡ ਆਫੀਸ਼ੀਅਲਸ ਆ ਉਹ ਉਹਨਾਂ ਦੇ ਹੱਕ 'ਚ ਵੀ ਆ ਰਹੇ ਆ, ਜਿੱਦਾਂ ਮਿਨੀਐਪੋਲਿਸ ਦੇ ਮੇਅਰ ਨੇ ਇਹ ਕਿਹਾ ਆ ਵੀ ਮੈਂ ਤੁਹਾਡੇ ਨਾਲ ਹੈਗਾ ਆ।
ਹੂੰ ਹੂੰ ਮਿਨੇਸੋਟਾ ਦੇ ਵਿੱਚ ਵੀ ਜਿਹੜਾ ਹੋਇਆ।
ਬਿਜ਼ਨਸਸ ਜਾਂ ਜਾਂ ਸਪੈਨਿਸ਼ ਮੂਲ ਦੇ ਲੋਕਾਂ ਨੇ ਆਪਣੇ ਬੱਚੇ ਸਕੂਲਾਂ 'ਚ ਨਹੀਂ ਅੱਜ ਭੇਜੇ, ਬਹੁਤ ਸਾਰੇ ਛੁੱਟੀ ਕਰ ਰਹੇ ਹੈਗੇ ਆ, ਕੰਮ ਤੇ ਵੀ ਨਹੀਂ ਜਾਣਾ ਹੈਗਾ।
ਹੂੰ ਹਰਜੋਤ ਸਿੰਘ ਜੀ, ਸਪੈਨਿਸ਼ ਨਹੀਂ, ਹਿਸਪੈਨਿਕ ਮੂਲ ਦੇ ਕਹਿ ਸਕਦੇ, ਕਿਉਂਕਿ ਸਪੇਨ ਦੇ ਨਹੀਂ ਹੈ ਇਹ ਸਾਰੇ।
ਜੀ ਜੀ ਬਿਲਕੁਲ
ਸੋ ਸਪੇਨ ਸਪੈਨਿਸ਼ ਜਿਹੜੀ ਬੋਲਦੇ ਨੇ ਜ਼ਰੂਰ ਨੇ, ਪਰ ਇਹ ਮੈਕਸੀਕਨ ਮੂਲ ਦੇ ਜਾਂ ਹਿਸਪੈਨਿਕ ਮੂਲ ਦੇ ਆ ਜੀ।
ਜੀ। ਸ਼ਿਕਾਗੋ ਤੋਂ ਇਹ ਖਬਰ ਆ ਰਹੀ ਹੈ ਕੁਝ ਮਿੰਟ ਪਹਿਲਾਂ ਦੀ ਆ ਵੀ A day without immigrants in Chicago, ਜਿਹੜੇ ਬਿਜ਼ਨਸ ਓਨਰਸ ਆ across the city close Monday to protest President Trump immigration policies. Charlotte area ਦੇ ਵਿੱਚ, ਡੈਲਸ ਦੇ ਵਿੱਚ ਇਹ ਇਹ ਜੋ ਖਬਰਾਂ ਉੱਥੋਂ ਆ ਰਹੀਆਂ ਹੈਗੀਆਂ। ਐਰੀਜ਼ੋਨਾ ਚੋਂ ਵੀ ਆ ਰਹੀਆਂ ਹੈਗੀਆਂ, ਤੁਹਾਡੇ ਫ੍ਰਿਜ਼ਨੋ ਏਰੀਏ ਚੋਂ ਵੀ ਖਬਰਾਂ ਆ ਰਹੀਆਂ ਵੀ ਉੱਥੇ ਵੀ ਜਿਹੜਾ ਪ੍ਰੋਟੈਸਟ ਵੱਡਾ ਇਸ ਟਾਈਮ ਦੇ ਉੱਤੇ ਹੋ ਰਿਹਾ ਹੈਗਾ ਆ।
ਜੀ ਬਿਲਕੁਲ। ਸੋ ਸ਼ਾਮ ਤੱਕ ਜਿਹੜਾ ਹਰਜੋਤ ਸਿੰਘ ਜੀ ਪਤਾ ਲੱਗੂਗਾ ਅ, ਤੇ ਡੇ ਵਿਦਆਊਟ ਇਮੀਗ੍ਰੈਂਟ ਪ੍ਰੋਟੈਸਟ ਦਾ ਕਿੱਦਾਂ ਦਾ ਜਿਹੜਾ ਓਵਰਆਲ ਅਸਰ ਰਹਿੰਦਾ ਆ, ਉਹ ਦੇਖਣ ਵਾਲੀ ਗੱਲ ਆ। ਬਹੁਤ ਸਾਰੇ ਬਿਜ਼ਨੈਸਸ ਇਸ ਦੀ ਸਪੋਰਟ ਦੇ ਵਿੱਚ ਆਪ ਵੀ ਜਿਹੜੇ ਉਹ ਨਾਲ ਅ, ਆ ਰਹੇ ਆ। ਅ, ਅ, ਜਿਹੜੇ ਵੀ ਕੰਸਟਰਕਸ਼ਨ ਦੇ ਵਿੱਚ ਨਹੀਂ ਹੈ, ਖੇਤੀਬਾੜੀ ਦੇ ਵਿੱਚ ਆ, ਉਹਨਾਂ ਨੂੰ ਆਲਰੇਡੀ ਇਸ ਦਾ ਅਸਰ ਨਜ਼ਰ ਆ ਰਿਹਾ।
ਜਿੱਥੇ ਕੰਮ ਕਰਨ ਵਾਲੇ, ਖੇਤੀਬਾੜੀ ਕੰਮ ਕਰਨ ਵਾਲੇ, ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਲੱਕ ਦੂਹਰਾ ਹੋ ਜਾਂਦਾ ਜਿੱਦਾਂ ਦਾ ਕੰਮ ਜਿਹੜਾ ਇਹ ਕਰਨਾ ਪੈਂਦਾ, ਆਮ ਬੰਦੇ ਦੇ ਵੱਸ ਦਾ ਜਿਹੜਾ ਉਹ ਰੋਗ ਨਹੀਂ ਆ, ਬਹੁਤ ਹਾਰਡ ਕੰਮ ਆ। ਤੇ ਇਸ ਟਾਈਮ ਜਿਹੜੇ ਸੰਤਰਿਆਂ ਦੀ ਪਿਕਿੰਗ ਦਾ ਕੰਮ ਚੱਲ ਰਿਹਾ ਹੈ ਤੇ ਇੱਕ ਜਿਹੜਾ ਫਾਰਮਰ ਆ ਉਹਨੇ, ਕਿਉਂਕਿ ਉਹ ਆਏ ਨਹੀਂ ਲੋਕ, ਇਹ ਜਿਹੜੇ ਮੇਨ ਹੁੰਦੇ ਸੀ ਇਮੀਗ੍ਰੈਂਟ ਜਿਹੜੇ ਲੇਬਰ ਵਰਕਰ ਸੀਗੇ ਉਹ ਆਏ ਨਹੀਂ, ਉਹਨਾਂ ਉਹਨੇ ਉਹਦੀ ਥਾਂ ਤੇ ਗੋਰੇ ਹਾਇਰ ਕੀਤੇ। ਉਹ ਕਹਿੰਦੇ ਵੀ ਇੱਕ ਤਾਂ ਭਾਰੇ ਏਡੇ ਏਡੇ ਤੇ ਮਸਾਂ ਸੰਤਰੇ ਤੋੜਦੇ ਸੀਗੇ ਤੇ ਦੁਪਹਿਰ ਨੂੰ ਬਾਰਾਂ ਕੁ ਵਜੇ ਕਹਿੰਦੇ ਵੀ ਹੁਣ ਅਸੀਂ ਘਰ ਨੂੰ ਚੱਲੇ ਹਾਂ। ਕਹਿੰਦੇ ਵੀ ਐ ਤਾਂ ਐ ਐ ਤਾਂ ਨਹੀਂ ਸੰਤਰੇ ਜਿਹੜੇ ਉਹ ਟੁੱਟਣੇ। ਸੋ ਇਦਾਂ ਦਾ ਅਸਰ ਵੀ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਆ। ਟਰੰਪ ਹੁਣਾਂ ਦੇ ਇਹ ਜਿਹੜੇ ਲੋਕ ਆ ਨਾ, ਕਾਫੀ ਵੱਡੇ ਸਪੋਰਟਰ, ਜਿਹੜੇ ਫਾਰਮਰਸ ਨੇ ਬਹੁਤ ਸਪੋਰਟ ਜਿਹੜੀ ਉਹ ਕੀਤੀ ਹੈ, ਪਰ ਇਸ ਪਾਲਿਸੀ ਦਾ ਜਿਹੜਾ ਅਸਰ ਪੈ ਰਿਹਾ, ਨੋ ਡਾਊਟ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਠੀਕ ਹੋਣ ਤੋਂ ਪਹਿਲਾਂ ਤੁਹਾਨੂੰ ਮਾੜਾ ਥੋੜਾ ਜਿਹਾ ਵਕਤ ਆ ਉਹ ਦੇਖਣਾ ਜਿਹੜਾ ਉਹ ਪਊਗਾ, ਪਰ ਇਦਾਂ ਦਾ ਵਕਤ ਨਾ ਨਾ ਆ ਜਾਵੇ ਵੀ ਉਹਦੇ ਨਾਲ ਕਈ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਡਾਊਨ ਜਿਹੜੀਆਂ ਉਹ ਚਲੇ ਜਾਣ। ਸੋ ਬੈਲੈਂਸ ਜਿਹਾ ਜਿਹੜਾ ਉਹ ਬਣਾ ਕੇ ਰੱਖਣ ਦੀ ਜਿਹੜੀ ਉਹ ਲੋੜ ਆ। ਪਰ ਟਰੰਪ ਉਹਨਾਂ ਨੇ ਆਪਣੀ ਇਮੀਗ੍ਰੇਸ਼ਨ ਦੀ ਪਾਲਿਸੀ ਦੇ ਵਿੱਚ ਇਹ ਕਲੀਅਰ ਕੀਤਾ ਹੈ, ਟੌਮ ਹੋਮਨ ਉਹਨਾਂ ਨੇ ਇਹ ਜਿਹੜਾ ਕਲੀਅਰ ਕੀਤਾ ਜਿਹੜੇ ਬਾਰਡਰ ਜ਼ਾਰ ਨੇ, ਡਸ not matter ਚਾਹੇ ਉਹ ਕਹਿੰਦੇ ਆ ਵੀ ਉਹ ਜਿਹੜੇ ਉਹਨਾਂ ਨੇ ਕ੍ਰਿਮੀਨਲ ਐਕਟੀਵਿਟੀ ਕੀਤੀਆਂ ਅਸੀਂ ਉਹਨਾਂ ਨੂੰ ਫੜਨਾ ਆ, ਪਰ ਉਹਨਾਂ ਨੇ ਸਪਸ਼ਟ ਕੀਤਾ ਵੀ ਭਾਈ ਜਿਹੜਾ ਵੀ ਆਇਆ ਉਹ ਅੜਿੱਕੇ ਜਿਹੜਾ ਉਹਨਾਂ ਦੇ ਆਊਗਾ ਉਸ ਨੂੰ ਜਿਹੜਾ ਉਹਨਾਂ ਨੇ ਗ੍ਰਿਫਤਾਰ ਜਿਹੜਾ ਆ ਉਹ ਕਰਨਾ ਹੀ ਕਰਨਾ ਆ, ਕਿਉਂਕਿ ਵਾਈਟ ਹਾਊਸ ਦੀ ਇਹ ਪਾਲਿਸੀ ਆ ਵੀ ਜਿਹੜਾ ਵੀ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਹੁੰਚਿਆ ਆ ਉਸ ਨੂੰ ਉਹ ਕ੍ਰਿਮੀਨਲ ਹੀ ਮੰਨਦੇ ਨੇ।
ਜੀ, ਦੂਸਰੀ ਜਿਹੜੀ ਕਨਫਰਮੇਸ਼ਨ ਚੱਲ ਰਹੀ ਹੈਗੀ ਆ ਜੀਓਪੀ ਦੀ, ਤੁਲਸੀ ਗੈਬਰਟ ਦੀ, ਲੱਗਦਾ ਆ ਵੀ ਤੁਲਸੀ ਗੈਬਰਟ ਨੂੰ ਜਿਹੜੀ ਕਮੇਟੀ ਇਸ ਟਾਈਮ ਹੀਅਰਿੰਗ ਚੱਲ ਰਹੀ ਹੈਗੀ ਆ, ਜਿਹਦੇ ਵਿੱਚ ਰਿਪਬਲਿਕਨ ਤੇ ਡੈਮੋਕ੍ਰੇਟ ਦੋਨੋਂ ਹੀ ਆ, ਇਹ ਸੈਨੇਟ ਨੂੰ ਫਾਰਵਰਡ ਕਰ ਦੇਣਗੇ ਤੇ ਉਹਨਾਂ ਦੀ ਕਨਫਰਮੇਸ਼ਨ ਦੇ ਚਾਂਸ ਕਾਫੀ ਲੱਗਦੇ ਹੈਗੇ ਆ। ਪਰ ਇੱਕ ਕੁਐਸਚਨ ਜੋ ਉਹਨਾਂ ਨੂੰ ਖਾਸ ਕਰਕੇ ਇਹ ਪੁੱਛਿਆ ਗਿਆ ਸੀਗਾ ਵੀ ਇੰਡੀਅਨ ਗਵਰਨਮੈਂਟ ਦਾ ਇੱਕ ਇੰਪਲਾਈ ਜਿਸ ਨੇ ਡਾਇਰੈਕਟ ਕੀਤਾ ਸੀ assassination attempt against a Sikh activist, ਜੋ ਕਿ ਯੂਐਸ ਦਾ ਸਿਟੀਜ਼ਨ ਆ, ਨਿਊਯਾਰਕ ਦੇ ਵਿੱਚ ਸਪਰਿੰਗ ਦੋ ਹਜ਼ਾਰ ਤੇਈ ਚ, ਉਹਦੇ ਬਾਰੇ ਕੀ ਜਿਹੜੇ ਤੁਹਾਡੇ ਵਿਚਾਰ ਹੈਗੇ ਆ? ਉਹਦੇ ਬਾਬਤ ਜਿਹੜੀ ਤੁਲਸੀ ਗੈਬਰਟ ਆ, ਉਸਨੇ ਇਹ ਕਿਹਾ ਆ ਵੀ ਜਿਹੜੇ credible allegations of any foreign country directing assassination against U S citizens, especially on American soil, is a grave concern and must be investigated. ਸੋ ਉਹਨਾਂ ਨੇ ਕਿਹਾ ਵੀ ਇਹ ਬਹੁਤ ਮਾੜੀ ਗੱਲ ਆ ਤੇ ਬਹੁਤ ਚਿੰਤਾ ਵਾਲੀ ਗੱਲ ਆ ਤੇ ਇਹਨੂੰ ਪੂਰੀ ਤਰ੍ਹਾਂ ਜਿਹੜਾ ਇਨਵੈਸਟੀਗੇਟ ਕੀਤਾ ਜਾਣਾ ਚਾਹੀਦਾ ਹੈਗਾ।
ਤੇ the results of the investigation and intelligence must be provided to the president and policymakers so they can make the best informed decisions related to the alleged incident as well as the bilateral relationship. ਸੋ ਇਹ ਉਹ ਹੱਕ ਚ ਆਈ ਹੈ ਵੀ ਹਾਂ, ਜੇ ਕੋਈ ਸਾਡੇ ਸਿਟੀਜ਼ਨ ਨੂੰ ਮਾਰਦਾ ਆ, ਉਹਦੀ ਇਹ ਬਹੁਤ ਚਿੰਤਾ ਵਾਲੀ ਗੱਲ ਆ ਤੇ ਪੂਰੀ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਉਹ ਰਿਪੋਰਟ ਪ੍ਰੈਜ਼ੀਡੈਂਟ ਟਰੰਪ ਨੂੰ ਦੇਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਜਿਹੜਾ ਐਕਸ਼ਨ ਆ ਉਹਨਾਂ ਦੇ ਉੱਤੇ ਲੈਣਾ ਚਾਹੀਦਾ ਹੈ।
ਜੀ, ਇਹ ਵੀ ਜਿਹੜਾ ਹਰਜੋਤ ਸਿੰਘ ਜੀ ਨਾਲ ਰਿਪੋਰਟ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਆਪਾਂ ਗੱਲ ਕਰ ਰਹੇ ਸੀ, ਥੋੜੀ ਜਿਹੀ ਦੱਸਦੇ ਜਾਈਏ। ਕੁਛ ਜਿਹੜੇ ਮਾਈਗ੍ਰੈਂਟਸ ਟਰੰਪ ਉਹਨਾਂ ਨੇ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਵਿੱਚ ਜਿਹੜੇ ਅਰੈਸਟ ਕੀਤੇ ਸੀਗੇ, ਥਾਂ ਦੀ ਘਾਟ ਹੋਣ ਕਰਕੇ ਉਹਨਾਂ ਨੇ ਅਮਰੀਕਾ 'ਚ ਦੁਬਾਰਾ ਜਿਹੜੇ ਉਹਨਾਂ ਨੂੰ ਵੀ ਛੱਡਣੇ ਪੈ ਗਏ।
ਛੱਡੇ ਹੁੰਦੇ
ਸੋ ਸੇਮ ਉਹੀ ਚੀਜ਼ ਜਿਹੜੀ ਅ, ਦੇਖਣ ਨੂੰ ਮਿਲ ਰਹੀ ਹੈ ਜਿਹੜੀ ਪਹਿਲੇ ਪ੍ਰਸ਼ਾਸਨਾਂ ਦੇ ਵਿੱਚ ਆ ਜਿਹੜੀ ਉਹ ਹੁੰਦੀ ਅ, ਰਹੀ ਆ। ਸੋ ਕਹਿੰਦੇ ਵੀ ਆਈਸ ਨੂੰ ਜਿਹੜੇ ਉਹ ਮਾਈਗ੍ਰੈਂਟਸ ਆ ਮੋਨੀਟਰਿੰਗ ਪ੍ਰੋਗਰਾਮਸ ਦੇ ਉੱਤੇ ਲਾ ਕੇ ਉਹਨਾਂ ਨੂੰ ਜਿਹੜਾ ਉਹ ਛੱਡਣਾ ਪਿਆ ਆ। ਹੁਣ ਤੱਕ ਅੱਠ ਹਜ਼ਾਰ ਤੋਂ ਵੱਧ ਇਮੀਗ੍ਰੈਂਟਸ ਫੈਡਰਲ ਏਜੰਟਸ ਦੇ ਦੁਆਰਾ ਇਨੈਗੋਰੇਸ਼ਨ ਡੇ ਤੋਂ ਲੈ ਕੇ ਗ੍ਰਿਫਤਾਰ ਕੀਤੇ ਗਏ ਆ। ਹਿਸਟੋਰਿਕ ਜਿਹੜੀ ਮਾਸ ਡੈਪੋਰਟੇਸ਼ਨ ਆ ਉਹ ਚੱਲ ਰਹੀ ਆ, ਪਰ ਨਿਊਜ਼ ਏਜੰਸੀਜ਼ ਨੂੰ ਇਹ ਜਿਹੜੀ ਆ ਉਹ ਪਤਾ ਜਿਹੜਾ ਉਹ ਲੱਗਾ ਆ ਅ, ਵੀ ਯੂ ਐਸ ਦੇ ਵਿੱਚ ਜ- ਸ- ਥਾਂ ਦੀ ਜਿਹੜੀ ਉਹ ਇਹਨਾਂ ਨੂੰ ਘਾਟ ਹੋਣ ਕਰਕੇ ਇਹਨਾਂ ਨੇ ਅ, ਲੋਕਾਂ ਨੂੰ ਜਿਹੜਾ ਉਹ ਵਾਪਸ ਵੀ ਛੱਡ ਦਿੱਤਾ ਹੈਗਾ ਆ। ਸ਼ਿਕਾਗੋ, ਨਿਊਯਾਰਕ ਤੇ ਹੋਰ ਜਿਹੜੇ ਫੈਡਰਲ ਏਜੰਸੀ ਦੇ ਜਿਹੜੇ ਏਜੰਟਸ ਆ, ਅ, ਉਹ ਅ, ਉਹਨਾਂ ਨੂੰ ਜਿਹੜਾ ਉਹ ਸੱਦਿਆ ਗਿਆ ਹੈਗਾ ਆ ਅਰੈਸਟ ਨੂੰ ਜਿਹੜਾ ਉਹ ਹੋਰ ਵਧਾਉਣ ਦੇ ਲਈ। ਪਰ ਜੇ ਹੁਣ ਥਾਂ ਦੀ ਘਾਟ ਹੋਈ ਤਾਂ ਹਰਜੋਤ ਸਿੰਘ ਜੀ, ਹੋਰ ਵੀ ਜੇ ਲੋਕ ਗ੍ਰਿਫਤਾਰ ਵੀ ਕਰੀ ਜਾਣਗੇ ਤਾਂ ਫਿਰ ਜੇ ਉਹਨਾਂ ਨੂੰ ਛੱਡਣਾ ਹੀ ਪੈ ਗਿਆ ਤਾਂ ਫਿਰ ਉਸ ਦਾ ਅਸਰ ਵੀ ਜਿਹੜਾ ਉਹ ਕਿੰਨਾ ਕੁ ਜਿਹੜਾ ਉਹ ਰਹੂਗਾ, ਫਿਰ ਤਾਂ ਸੇਮ ਥਿੰਗ ਜਿਹੜੀ ਉਹ ਹੋਊਗੀ। ਸੋ ਗੁਆਂਟਾਨਾਮੋ ਬੇ ਦੇ ਵਿੱਚ ਤੀਹ ਹਜ਼ਾਰ ਬੈੱਡ ਲਾਉਣ ਦੀ ਜਿਹੜੀ ਗੱਲ ਚੱਲੀ ਆ, ਲੱਗਦਾ ਵੀ ਉੱਤੇ ਵੀ ਕੰਮ ਜਲਦੀ ਇਹਨਾਂ ਨੇ ਤੋਰ ਕੇ ਉੱਥੇ ਲੋਕਾਂ ਨੂੰ ਜਿਹੜਾ ਉਹ ਘੱਲਣਾ ਸ਼ੁਰੂ ਕਰ ਦੇਣਾ ਹੈ।
ਜੀ। ਅਮਰੀਕਨ ਏਅਰਲਾਈਨ ਦਾ ਜਹਾਜ਼ ਜੋ ਕ੍ਰੈਸ਼ ਹੋਇਆ ਸੀ ਪੋਟੋਮੈਕ ਰਿਵਰ ਦੇ ਵਿੱਚ, ਅਹ ਉਹਦਾ ਜਿਹੜਾ ਇੰਜਨ ਆ ਉਹ ਲਿਫਟ ਕਰ ਲਿਆ ਗਿਆ ਹੈ ਤੇ ਬਲੈਕ ਬਾਕਸ ਵੀ ਜੋ ਆ ਉਹਦਾ ਅਹ ਲੱਭ ਗਿਆ ਹੈਗਾ ਆ ਤੇ ਕ- ਜਿਹੜਾ ਕਰੂ ਆ ਉਹ ਹੁਣ ਅ, ਉਹਦਾ ਪੂਰਾ ਜੋ ਰੈਕੇਜ ਆ ਕ੍ਰੈਸ਼ ਸਾਈਟ ਦੇ ਉੱਤੇ ਉਸ ਨੂੰ ਰਿਮੂਵ ਕਰ ਰਿਹਾ ਹੈ। ਅ, ਕਾਫੀ ਕੰਪਲੈਕਸ ਜੌਬ ਆ। ਸਤਾਹਠ ਜਣਿਆਂ ਦੀ ਮੌਤ ਹੋਈ, ਜਿਹਦੇ ਵਿੱਚ ਚੌਂਹਠ ਜਣੇ ਅ, ਇਸ ਜਹਾਜ਼ ਦੇ ਵਿੱਚ ਸੀ ਤੇ ਤਿੰਨ ਜਣੇ ਜਿਹੜੇ ਤਿੰਨ ਫੌਜੀ ਸੀ ਉਹ ਹੈਲੀਕਾਪਟਰ ਦੇ ਵਿੱਚ ਸੀ।
ਜੀ, ਉਸ ਤੋਂ ਬਾਅਦ ਦੇ ਵਿੱਚ ਹਰਜੋਤ ਸਿੰਘ ਜੀ, ਉਸ ਤੋਂ ਅਗਲੇ ਹੀ ਦਿਨ ਮੈਨੂੰ ਲੱਗਦਾ ਇੱਕ ਫਿਲਾਡੈਲਫੀਆ ਦੇ ਵਿੱਚ ਅ, ਜਹਾਜ਼ ਜਿਹੜਾ ਉਹ ਕ੍ਰੈਸ਼ ਹੋਇਆ। ਉਹ ਮੈਡੀਕਲ ਜਹਾਜ਼ ਸੀਗਾ, ਕਿਸੇ ਨੂੰ ਅ, ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਣ ਦੇ ਲਈ ਲੈ ਕੇ ਜਾ ਰਿਹਾ ਸੀ। ਉਸ ਦੇ ਵਿੱਚ ਵੀ ਜਿਹੜੇ ਛੇ ਜਾਣਿਆਂ ਦੀ ਮੌਤ ਹੋਈ ਸੀ। ਉਹ ਅੱਗ ਦੇ ਗੋਲੇ ਵਾਂਗੂ ਹੀ ਸਿੱਧਾ ਜਿਹੜਾ ਉਹ ਥੱਲੇ ਡਿੱਗਾ, ਘਰਾਂ ਨੂੰ ਵੀ ਉਸ ਦੇ ਵਿੱਚ ਅੱਗ ਲੱਗੀ। ਥੱਲੇ ਜਿੱਥੇ ਜਦ ਹਾਦਸਾ ਹੋਇਆ, ਜਿਹੜੀ ਗੱਡੀ ਦੇ ਵਿੱਚ ਜਾ ਕੇ ਵੱਜਿਆ ਸੀਗਾ, ਅ, ਤਾਂ ਅ, ਉਸ ਦੀ ਵੀ ਕਹਿੰਦੇ ਆ ਵੀ ਮੌਤ ਅ, ਹੋਈ ਹੈਗੀ ਆ। ਸੋ ਕਹਿੰਦੇ ਵੀ ਕਾਕਪਿਟ ਵੌਇਸ ਰਿਕਾਰਡਰ ਆ, ਇਨਵੈਸਟੀਗੇਟਰਸ ਜਿਹੜੇ ਆ ਉਸ ਦੀ ਭਾਲ ਅ, ਜਿਹੜੀ ਉਹ ਕਰ ਰਹੇ ਆ ਤਾਂ ਜੋ ਪਤਾ ਲੱਗੇ ਵੀ ਇਹ ਇਹ ਜਿਹੜਾ ਕੀ ਦਿੱਕਤ ਹੋਈ ਆ। ਮੈਡੀਕਲ ਜੈਟ ਸੀਗਾ ਅ, ਤੇ ਮੈਕਸੀਕੋ ਬੇਸਡ ਕੰਪਨੀ ਦੇ ਦੁਆਰਾ ਇਸ ਨੂੰ ਆਪਰੇਟ ਕੀਤਾ ਜਾ ਰਿਹਾ ਸੀ। ਲੀਅਰ ਜੈਟ ਪਚਵੰਜਾ ਏਅਰਕ੍ਰਾਫਟ ਸੀਗਾ ਤੇ ਕਹਿੰਦੇ ਵੀ ਟ੍ਰੀਟਮੈਂਟ ਫਿਨਿਸ਼ ਹੋਈ ਸੀਗੀ ਅ, ਇੱਕ ਪੀਡੀਐਟ੍ਰਿਕ ਪੇਸ਼ੈਂਟ ਦੀ ਅ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸ਼ਰਨਰਜ਼ ਚਿਲਡਰਨ ਹਸਪੀਟਲ ਦੇ ਵਿੱਚ ਸੀ ਤੇ ਉਹ ਤੋਂ ਬਾਅਦ ਦੇ ਵਿੱਚ ਇਹ ਹਾਦਸਾਗ੍ਰਸਤ ਜਿਹੜਾ ਉਹ ਹੋ ਗਿਆ ਸੀਗਾ। ਬੜੀ ਮੰਦਭਾਗੀ ਜਿਹੜੀ ਗੱਲ ਆ ਉਹ ਅ, ਬਣੀ ਆ। ਕੱਲ ਕਹਿੰਦੇ ਵੀ ਬਚਾਅ ਹੋ ਗਿਆ। ਇੱਕ ਹੋਰ ਜਹਾਜ਼ ਦੇ ਇੰਜਣ ਨੂੰ ਅੱਗ ਲੱਗੀ ਸੀ, ਪਰ ਉਸ ਨੂੰ ਅਬੋਰਟ ਕਰ ਦਿੱਤਾ ਗਿਆ। ਉੱਥੋਂ ਸਾਰਿਆਂ ਨੂੰ ਜਿਹੜਾ ਉਹ ਸੁਰੱਖਿਅਤ ਕੱਢਣ ਦੇ ਵਿੱਚ ਜਿਹੜੀ ਉਹ ਕਾਮਯਾਬੀ ਹੋਈ ਆ। ਸੋ ਪਿਛਲੇ ਕੁਝ ਦਿਨਾਂ ਦੇ ਵਿੱਚ ਜਹਾਜ਼ਾਂ ਨੂੰ ਲੈ ਕੇ ਜ਼ਰੂਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਜਿਹਾ ਜਿਹੜਾ ਉਹ ਪੈਦਾ ਹੋਣਾ ਸ਼ੁਰੂ ਹੋ ਚੁੱਕਾ ਆ, ਵੱਖ-ਵੱਖ ਜਿਹੜੇ ਇਹਨਾਂ ਹਾਦਸਿਆਂ ਦੇ ਕਰਕੇ।
ਜੀ, ਤੇ ਸਾਡਾ ਖਬਰਾਂ ਦਾ ਸਮਾਂ ਵੀ ਸਮਾਪਤੀ ਵੱਲ ਹੀ ਆ, ਰਾਜਕਨਵੀਰ ਸਿੰਘ ਜੀ।
ਬਿਲਕੁਲ, ਇੱਕ ਜਿਹੜੀ ਚੀਜ਼ ਆ, ਜਿੱਦਾਂ ਸਟਾਕ ਮਾਰਕੀਟ ਦਾ ਤੁਸੀਂ ਦੱਸਿਆ ਵੀ ਪਹਿਲਾਂ ਅ, ਪੂਰੀ ਤਰ੍ਹਾਂ ਲੜਖੜਾ ਗਈ ਸੀਗੀ, ਪਰ ਹੁਣ ਜਿੱਦਾਂ ਹੀ ਇਹ ਰਿਪੋਰਟ ਆਈ ਆ ਵੀ ਮੈਕਸੀਕੋ ਦੇ ਉੱਤੇ ਜਿਹੜੇ ਟੈਰਿਫ ਆ ਉਹ ਹੁਣ ਇੱਕ ਮਹੀਨੇ ਦੇ ਲਈ ਐਕਸਟੈਂਡ ਹੋ ਗਏ ਆ, ਕੈਨੇਡਾ ਦੇ ਟਰੂਡੋ ਅ, ਦੇ ਨਾਲ ਗੱਲਬਾਤ ਹੋਣੀ ਸ਼ੁਰੂ ਹੋਈ ਆ, ਉਹਦੇ ਕਰਕੇ ਅ, ਜਿਹੜੀ ਮਾਰਕੀਟ ਆ ਉਹ ਰਿਕਵਰ ਹੋਣੀ ਜਿਹੜੀ ਉਹ ਸ਼ੁਰੂ ਹੋਈ ਆ। ਜਿਹੜੀ ਇੱਕ ਟਾਈਮ ਦੇ ਉੱਤੇ ਛੇ ਸੌ ਪੁਆਇੰਟ ਤੋਂ ਥੱਲੇ ਚੱਲ ਰਹੀ ਸੀ, ਉਹ ਅਜੇ ਹੈ ਤਾਂ ਥੱਲੇ ਹੀ, ਪਰ ਉਹਨਾਂ ਮੰਦੇ ਹਾਲ ਜਿਹੜੇ ਅਜੇ ਨਹੀਂ ਆ। ਹੁਣ ਇੱਕ ਸੌ ਚੁਤਾਲੀ ਪੁਆਇੰਟ ਜਿਹੜੀ ਉਹ ਹਾਲ ਦੀ ਘੜੀ ਥੱਲੇ ਜਿਹੜੀ ਉਹ ਚੱਲ ਰਹੀ ਹੈਗੀ।
ਜੀ, ਸੋ ਹੁਣ ਆਪਾਂ ਲੈਂਦੇ ਹਾਂ ਸਰੋਤਿਆਂ ਤੋਂ ਇਜਾਜ਼ਤ ਤੇ ਸ਼ਾਮ ਨੂੰ ਫਿਰ ਅਪਡੇਟ California ਵਾਲੇ ਪ੍ਰੋਗਰਾਮ 'ਚ ਮਿਲਾਂਗੇ, ਤੇ ਹੁਣ ਤੋਂ ਬਾਅਦ ਦੇ ਜਿਹੜੇ ਪ੍ਰੋਗਰਾਮ ਆ ਉਹ ਜ਼ਰੂਰ ਅ, ਆਪਣੇ ਸਰੋਤਿਆਂ ਨੂੰ ਦੱਸਦੇ ਜਾਓ।
ਜੀ, ਇਸ ਤੋਂ ਅਗਲਾ ਪ੍ਰੋਗਰਾਮ ਮਸੂਦ ਮੱਲੀ ਹੁਣਾਂ ਦੇ ਨਾਲ ਅ, ਜਿਹੜਾ ਉਹ ਪੇਸ਼ ਕੀਤਾ ਜਾਊਗਾ ਦਸ ਤੋਂ ਸਾਢੇ ਗਿਆਰਾਂ ਵਜੇ ਦੇ ਵਿੱਚ। ਸਾਢੇ ਗਿਆਰਾਂ ਤੋਂ ਲੈ ਕੇ ਤੇ ਇੱਕ ਵਜੇ ਤੱਕ ਪ੍ਰੋਗਰਾਮ ਨਜ਼ਰੀਆ, ਇੱਕ ਤੋਂ ਦੋ ਵਜੇ ਦੇ ਵਿੱਚ ਕੁਝ ਗੱਲਾਂ ਕੁਝ ਗੀਤ, ਦੋ ਤੋਂ ਢਾਈ ਦੇ ਵਿੱਚ ਖਬਰਾਂ ਦਾ ਬੁਲਟਨ ਅ, ਜਿਹੜਾ ਮਿੰਟੂ ਗੁਰਸਰੀਆ ਦੇ ਨਾਲ, ਤੇ ਢਾਈ ਤੋਂ ਤਿੰਨ ਦੇ ਵਿੱਚ ਰਿਸ਼ਤੇ ਰਿਸ਼ਤੇ ਪ੍ਰੋਗਰਾਮ, ਤਿੰਨ ਤੋਂ ਚਾਰ ਦੇ ਵਿੱਚ ਪ੍ਰੋਗਰਾਮ ਸਾਂਝੀ ਸੱਥ ਪੇਸ਼ ਕੀਤਾ ਜਾਊਗਾ ਤੇ ਅ, ਉਸ ਤੋਂ ਉਪਰੰਤ ਚਾਰ ਤੋਂ ਸਾਢੇ ਪੰਜ ਦੇਸੋ ਪਰਦੇਸ, ਪੰਜ ਚਾਲੀ ਅਪਡੇਟ California, ਛੇ ਤੋਂ ਅੱਠ ਗੁਰਬਾਣੀ ਦੇ ਸ਼ਾਮ ਦੇ ਦੀਵਾਨ ਸਰਵਣ ਕਰਾਂਗੇ। ਅੱਠ ਤੋਂ ਸਾਢੇ ਅੱਠ ਦੇ ਵਿੱਚ ਦੀਪਕ ਸ਼ਰਮਾ ਚਨਾਰਥਲ ਹੋਣਾ ਦੇ ਨਾਲ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ ਸਾਂਝ ਪਾਵਾਂਗੇ। ਸੋ ਉਸ ਤੋਂ ਉਪਰੰਤ ਜਿਹੜਾ ਪ੍ਰੋਗਰਾਮ ਅ, ਜਿਹੜਾ ਆ ਉਹ ਪੇਸ਼ ਕੀਤਾ ਅ, ਜਾਵੇਗਾ ਮਸੂਦ ਮੱਲੀ ਹੋਣਾ ਦੇ ਨਾਲ। ਅ, ਸੋ ਤੇ ਉਸ ਤੋਂ ਉਪਰੰਤ ਵੀ ਬਾਅਦ ਦੇ ਵਿੱਚ ਲਗਾਤਾਰ ਚੌਵੀ ਘੰਟੇ ਸੱਤੇ ਦਿਨ ਜਿਹੜੇ ਪ੍ਰੋਗਰਾਮ ਆ Punjabi Radio U S A ਦੇ ਉੱਤੇ ਚੱਲਦੇ ਰਹਿੰਦੇ ਆ। ਸੋ ਜੁੜੇ ਰਹੋ ਇੱਦਾਂ Punjabi Radio U S A ਦੇ ਨਾਲ। ਜੇ।